ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat di rasoi ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਭਿੰਡੀ ਦੀ ਸਬਜ਼ੀ ਬਣਾਵਾਂਗੇ। ਆਪਾਂ ਇੱਕ ਅਲੱਗ ਤਰੀਕੇ ਦੇ ਨਾਲ ਭਿੰਡੀ ਦੀ ਸਬਜ਼ੀ ਜਿਹੜੀ ਹੈ ਬਣਾ ਕੇ ਤਿਆਰ ਕਰਾਂਗੇ ਜੀ। ਇੱਥੇ ਨਾ ਆਪਾਂ ਨੇ ਅੱਧਾ ਕਿਲੋ ਭਿੰਡੀ ਲਈ ਆ। ਇਹਨੂੰ ਮੈਂ ਧੋ ਸਵਾਰ ਕੇ ਪੋਣੇ ਉੱਤੇ ਰੱਖ ਲਿਆ ਸੀ ਤੇ ਇਹ ਸੁੱਕ ਚੁੱਕੀ ਹੈ ਚੰਗੀ ਤਰ੍ਹਾਂ। ਆਪਾਂ ਇਦਾਂ ਨਾ ਪੋਣੇ ਦੇ ਨਾਲ ਸਾਫ਼ ਕਰ ਲਵਾਂਗੇ ਇਹਨੂੰ, ਸਾਰੀ ਭਿੰਡੀ ਨੂੰ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਜੀ, ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਆ ਤਾਂ ਤੁਹਾਡਾ ਤਹਿ ਦਿਲੋਂ ਧੰਨਵਾਦ। ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਪਹਿਲੀ ਵਾਰੀ ਚੈਨਲ ਤੇ ਆਏ ਹੋ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਜੇ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਇੱਕ ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰਕੇ ਜਾਇਆ ਕਰੋ। ਇੱਥੇ ਆਪਾਂ ਅੱਧਾ ਕਿਲੋ ਭਿੰਡੀ ਲਈ ਹੈ ਜੀ। ਭਿੰਡੀ ਆਪਾਂ ਧੋ ਸਵਾਰ ਕੇ ਰੱਖ ਲਈ ਸੀ ਤੇ ਨਾ ਆਪਾਂ ਜਿਹੜੀ ਇਹ ਸਬਜ਼ੀ ਬਣਾਉਣ ਜਾ ਰਹੇ ਹਾਂ, ਆਪਾਂ ਪਹਿਲਾਂ ਕਦੀ ਟਰਾਈ ਨਹੀਂ ਕੀਤੀ। ਜੇ ਤਾਂ ਇਹ ਵੀਡੀਓ ਮੈਂ ਚੈਨਲ ਉੱਤੇ ਅਪਲੋਡ ਕਰਤੀ ਤਾਂ ਸਮਝ ਲਿਓ ਭਿੰਡੀ ਦੀ ਸਬਜ਼ੀ ਜਿਹੜੀ ਹੈ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਹੈ। ਅਗਰ ਇਹ ਸਬਜ਼ੀ ਮੇਰੇ ਕੋਲੋਂ ਸਵਾਦ ਨਾ ਬਣੀ ਤਾਂ ਇਹ ਵੀਡੀਓ ਮੈਂ ਅਪਲੋਡ ਨਹੀਂ ਕਰਾਂਗੀ। ਜਿਹੜੀ ਪੱਕੀ ਭਿੰਡੀ ਆ ਉਹ ਆਪਾਂ ਨਹੀਂ ਲਵਾਂਗੇ, ਆਪਾਂ ਕੱਚੀਆਂ ਕੱਚੀਆਂ ਭਿੰਡੀਆਂ ਦੀ ਵਰਤੋਂ ਕਰਾਂਗੇ। ਇਦਾਂ ਆਪਾਂ ਨਾ ਦੋਨੋਂ ਪਾਸਿਓਂ ਕੱਟ ਕਰਕੇ ਭਿੰਡੀ ਨੂੰ ਇੰਨੇ ਕੁ ਸਾਈਜ਼ ਦੇ ਵਿੱਚ ਕੱਟਾਂਗੇ, ਜਾਂ ਨਾ ਹੀ ਜ਼ਿਆਦਾ ਮੋਟੀਆਂ ਕੱਟਣੀਆਂ ਨੇ, ਨਾ ਹੀ ਜ਼ਿਆਦਾ ਬਰੀਕ, ਬਸ ਇੰਨੇ ਕੁ ਪੀਸਸ ਦੇ ਵਿੱਚ ਆਪਾਂ ਕੱਟ ਲਵਾਂਗੇ। ਦੇਖੋ, ਆਪਾਂ ਸਾਰੀਆਂ ਭਿੰਡੀਆਂ ਨੂੰ ਇਸੇ ਤਰੀਕੇ ਦੇ ਨਾਲ ਕੱਟ ਲਵਾਂਗੇ, ਫਿਰ ਤੁਹਾਨੂੰ ਮਿਲਦੇ ਹਾਂ। ਇੱਧਰ ਆਪਾਂ ਭਿੰਡੀਆਂ ਕੱਟ ਕੇ ਤਿਆਰ ਕਰ ਲਈਆਂ ਹੈ ਜੀ। ਤੁਸੀਂ ਦੇਖ ਸਕਦੇ ਹੋ ਆਪਣੇ ਕੋਲ ਅੱਧਾ ਕਿਲੋ ਸੀ, ਉਸ ਵਿੱਚੋਂ ਆਪਣੇ ਕੋਲ ਇੰਨੀਆਂ ਕੁ ਬਚੀਆਂ ਨੇ। 7-8 ਭਿੰਡੀਆਂ ਜਿਹੜੀਆਂ ਪੱਕੀਆਂ ਨਿਕਲ ਚੁੱਕੀਆਂ ਸੀ। ਪੱਕੀਆਂ ਭਿੰਡੀਆਂ ਨੂੰ ਆਪਾਂ ਨੇ ਹਟਾ ਦਿੱਤਾ ਹੈ ਜੀ, ਆਪਾਂ ਕੱਚੀਆਂ ਕੱਚੀਆਂ ਭਿੰਡੀਆਂ ਕੱਟ ਕੇ ਤਿਆਰ ਕੀਤੀਆਂ ਨੇ। ਉਸ ਤੋਂ ਬਾਅਦ ਇੱਥੇ ਆਪਾਂ 2 ਆਲੂ ਲਏ ਆ। ਆਲੂਆਂ ਨੂੰ ਆਪਾਂ ਨੇ ਇਸ ਤਰੀਕੇ ਦੇ ਨਾਲ ਕੱਟ ਕੀਤਾ ਹੈ ਜੀ। ਇੱਧਰ ਆਪਾਂ ਪਿਆਜ਼ ਲਏ ਆ, ਪਿਆਜ਼ਾਂ ਨੂੰ ਵੀ ਆਪਾਂ ਇਸ ਤਰ੍ਹਾਂ ਲੰਬਾ ਲੰਬਾ ਕੱਟ ਲਏ। 2 ਇੱਥੇ ਮੈਂ ਵੱਡੇ ਸਾਈਜ਼ ਦੇ ਪਿਆਜ਼ ਲਏ ਆ। ਬਾਕੀ ਆਪਾਂ ਹਰੀਆਂ ਮਿਰਚਾਂ ਗ੍ਰਾਈਂਡ ਕਰ ਲਈਆਂ ਏ। ਇਹਦੇ ਵਿੱਚ ਆਪਾਂ ਸਰੋਂ ਦਾ ਤੇਲ ਪਾਵਾਂਗੇ। ਦੇਖੋ, ਆਪਣੇ ਹਿਸਾਬ ਦੇ ਨਾਲ ਆਪਾਂ ਇੱਕ ਕੜਛੀ ਕਦੇ ਏੜ ਗੇੜ ਤੇਲ ਪਾ ਲਵਾਂਗੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਤੇਲ ਗਰਮ ਹੋ ਗਿਆ ਸੀ, ਮੈਂ ਇੱਕ ਚਮਚ ਇਹਦੇ ਵਿੱਚ ਜੀਰਾ ਪਾ ਦਿੱਤਾ ਹੈ। ਜੀਰਾ ਚੰਗੀ ਤਰ੍ਹਾਂ ਚਟਕ ਗਿਆ ਹੈ ਜੀ। ਹੁਣ ਇਹਦੇ ਵਿੱਚ ਆਪਾਂ ਆਲੂ ਪਾ ਦੇਵਾਂਗੇ। ਆਲੂ ਧਿਆਨ ਨਾਲ ਪਾਣੇ ਆ ਤੇ ਛਿੱਟਾ ਪੈ ਸਕਦਾ ਕਿਉਂਕਿ ਪਾਣੀ ਹੈ ਨਾ ਇਹਦੇ ਵਿੱਚ। ਆਲੂਆਂ ਨੂੰ ਆਪਾਂ ਨੇ ਹਲਕਾ ਜਿਹਾ ਭੁੰਨ, ਮਤਲਬ ਕਿ ਭੁੰਨ ਲੈਣਾ ਹੈ ਤੇ ਸੌਫਟ ਜਿਹੇ ਕਰ ਲੈਣੇ ਆ।
ਦੇਖੋ, ਭਿੰਡੀ ਹੋਈ, ਕਰੇਲੇ ਹੋਏ, ਜਿਹੜੀ ਸੁੱਕੀਆਂ ਸਬਜ਼ੀਆਂ ਆਪਾਂ ਬਣਾਉਂਦੇ ਆ ਨਾ, ਇਹਨਾਂ ਵਿੱਚ ਜਿਹੜੀ ਤੇਲ ਦੀ ਵਰਤੋਂ ਆ ਥੋੜੀ ਜਿਹੀ ਜ਼ਿਆਦਾ ਹੀ ਹੁੰਦੀ ਆ। ਦੇਖੋ, ਪੂਰੇ ਫੁੱਲ ਗੈਸ ਦੇ ਉੱਤੇ ਇਹਨੂੰ ਮੈਂ ਆਲੂਆਂ ਨੂੰ ਮੈਂ 3 ਮਿੰਟ ਤੱਕ ਫਰਾਈ ਕੀਤਾ ਏ। ਹੁਣ ਇਹਦੇ ਵਿੱਚ ਆਪਾਂ ਕੱਟੇ ਹੋਏ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਮੈਂ ਧੋ ਕੇ ਕੱਟਿਆ ਸੀ। ਪਿਆਜ਼ਾਂ ਨੂੰ ਆਪਾਂ ਨੇ 2 ਮਿੰਟ ਭੁੰਨਣਾ ਏ ਆਲੂਆਂ ਦੇ ਨਾਲ। ਇੱਥੇ ਨਾ 1.5 ਮਿੰਟ ਹੋ ਗਿਆ ਮੈਨੂੰ ਪਿਆਜ਼ਾਂ ਨੂੰ ਫਰਾਈ ਕਰਦੇ ਹੋਏ। ਇਹਦੇ ਵਿੱਚ ਹੁਣ ਮੈਂ ਹਰੀਆਂ ਮਿਰਚਾਂ ਪਾ ਦੇਵਾਂਗੀ। ਆਪਣੇ ਟੇਸਟ ਦੇ ਅਕੋਰਡਿੰਗ ਜਿੰਨੀਆਂ ਤੁਸੀਂ ਪਾਣੀਆਂ ਨੇ ਪਾ ਸਕਦੇ ਹੋ। ਆਪਾਂ ਆਪਣੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਲਈਆਂ ਏ। ਆਪਾਂ ਇਹਨੂੰ 30 ਸਕਿੰਟ ਤੱਕ ਭੁੰਨਾਂਗੇ। ਮਿਰਚਾਂ ਪਾਉਣ ਤੋਂ ਬਾਅਦ ਆਪਾਂ 30 ਸਕਿੰਟ ਇਹਨੂੰ ਪਕਾ ਲਿਆ ਹੈ, ਮਤਲਬ ਪਿਆਜ਼ ਜਿਹੜੇ ਆ ਪੂਰੇ 2 ਮਿੰਟ ਤੱਕ ਫਰਾਈ ਹੋਏ ਆ। ਹੁਣ ਇਹਦੇ ਵਿੱਚ ਆਪਾਂ ਭਿੰਡੀਆਂ ਪਾ ਦੇਵਾਂਗੇ। ਦੇਖੋ, ਮੈਂ ਇਹ ਜਿਹੜੀ ਰੈਸਪੀ ਆ ਕਦੇ ਨਹੀਂ ਬਣਾਈ, ਪਰ ਮੈਂ ਖਾਧੀ ਜ਼ਰੂਰ ਆ। ਟਰਾਈ ਇਹਨੂੰ ਮੈਂ ਪਹਿਲੀ ਵਾਰੀ ਕਰ ਰਹੀ ਆ। ਤੇ ਆਪਾਂ ਜੋ ਵੀ ਤੁਹਾਡੇ ਨਾਲ ਗੱਲ ਕਰਦੇ ਆ ਉਹ ਬਿਲਕੁਲ ਸੱਚ ਕਰਦੇ ਆ ਜੀ। ਜਿਵੇਂ ਹੁਣ ਮੈਂ ਕਈ ਵੀਡੀਓਜ਼ 'ਚ ਕਹਿੰਦੀ ਹੁੰਦੀ ਆ ਕਿ ਮੇਰੇ ਬੱਚੇ ਜਿਹੜੇ ਆ ਕੁਰਕੁਰੇ ਲੇਜ਼ ਹੈ ਨਾ ਨਹੀਂ ਖਾਂਦੇ, ਤੇ ਇਹ ਗੱਲ ਬਿਲਕੁਲ ਸੱਚ ਆ ਜੀ। ਕਦੇ ਹੋਇਆ ਹਾਂ ਬਿਲਕੁਲ ਵੀ ਨਹੀਂ ਖਾਂਦੇ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਬਿਲਕੁਲ ਵੀ ਨਹੀਂ ਖਾਂਦੇ। ਤੇ ਕਦੇ ਹੋਇਆ ਅਸੀਂ ਆਪਣੇ ਵੱਲੋਂ ਦਵਾਏ ਆ ਤਾਂ ਖਾ ਲੈਂਦੇ ਆ, ਪਰ ਜਿੱਦ ਜਿਹੜੀ ਆ ਨਹੀਂ ਕਰਦੇ ਵੀ ਅਸੀਂ ਮਰਦੇ ਜਾਂਦੇ ਆ ਹਨਾ ਵੀ ਅਸੀਂ ਖਾਣੇ ਹੀ ਖਾਣੇ ਆ। ਤੇ ਦੇਖੋ, ਇਹ ਗੱਲਾਂ ਮੈਂ ਤੁਹਾਡੇ ਨਾਲ ਸੱਚ ਕਿਉਂ ਕਰਦੀ ਆ, ਕਿਉਂਕਿ ਚੈਨਲ ਆਪਾਂ ਖੋਲਿਆ ਹੋਇਆ ਹਨਾ, ਤੇ ਆਪਣੇ ਨਾਲ ਆਪਣੇ ਰਿਸ਼ਤੇਦਾਰ ਵੀ ਐਡ ਆ, ਆਪਣੇ ਆਂਢੀ ਗੁਆਂਢੀ ਵੀ ਐਡ ਆ, ਆਪਣੇ ਭੈਣ ਭਰਾ ਸਾਰੇ ਐਡ ਆ। ਆਪਾਂ ਝੂਠ ਕਿਉਂ ਬੋਲਣਾ? ਅਗਰ ਮੈਂ ਤੁਹਾਡੇ ਨਾਲ ਸ਼ੇਖੀ ਜੀ ਮਾਰ ਕੇ ਹਨਾ ਕਰੂੰਗੀ ਵੀ ਹਾਂਜੀ ਮੇਰੇ ਤਾਂ ਬੱਚੇ ਨਹੀਂ ਖਾਂਦੇ ਜੀ ਇਹ ਵੋ, ਪਰ ਸਾਡੇ ਗੁਆਂਢੀ ਰਿਸ਼ਤੇਦਾਰ ਤਾਂ ਇਹ ਸੋਚਣਗੇ ਨਾ ਵੀ ਕਿੰਨਾ ਝੂਠ ਬੋਲਦੀ ਹੈ। ਸੋ ਇਸ ਕਰਕੇ ਆਪਾਂ ਤੁਹਾਡੇ ਨਾਲ ਜੋ ਵੀ ਗੱਲ ਕਰਦੇ ਆ ਬਿਲਕੁਲ ਸੱਚ ਕਰਦੇ ਆ ਜੀ। ਇੱਥੇ ਆਪਾਂ ਨੇ ਹੁਣ ਭਿੰਡੀਆਂ ਨੂੰ ਨਾ ਹਾਫ ਕੁੱਕ ਕਰ ਲੈਣਾ, ਮਤਲਬ ਕਿ ਜਦੋਂ ਨਰਮ ਜਿਹੀਆਂ ਹੋ ਗਈਆਂ ਉਦੋਂ ਆਪਾਂ ਇਹਦੇ ਵਿੱਚ ਬੇਸਿਕ ਮਸਾਲੇ ਪਾਵਾਂਗੇ। ਦੇਖੋ, ਇਹ ਭਿੰਡੀਆਂ ਦੀ ਸਬਜ਼ੀ ਇਹੋ ਜਿਹੀ ਹੁੰਦੀ ਹੈ, ਇਹਦੇ ਵਿੱਚ ਜ਼ਿਆਦਾ ਮਸਾਲੇ ਜਿਹੜੇ ਨਹੀਂ ਪਾਏ ਜਾਂਦੇ। ਇਹ ਘਰਾਂ ਵਾਸਤੇ ਪਿਆਜ਼, ਭਿੰਡੀ ਹੋਈ ਤੇ ਆਹ ਬੇਸਿਕ ਜਿਹੇ ਮਸਾਲਿਆਂ ਦੇ ਨਾਲ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਬਾਹਲਾ ਤਾਮਝਾਮ ਨਹੀਂ ਲੱਗਦਾ ਇਹ ਸਬਜ਼ੀ ਬਣਾਉਣ ਨੂੰ। ਦੇਖੋ, ਭਿੰਡੀਆਂ ਹਾਫ ਕੁੱਕ ਹੋ ਗਈਆਂ, ਇਹ ਸੌਫਟ ਜਿਹੀਆਂ ਲੱਗ ਰਹੀਆਂ ਨੇ ਦੇਖਣ ਦੇ ਵਿੱਚ। ਤੇ ਹੁਣ ਨਾ ਆਪਾਂ ਇਦਾਂ ਸਾਈਡਾਂ ਤੇ ਕਰ ਲਾਂਗੇ। ਆ ਜਿਹੜਾ ਤੇਲ ਸਾਈਡਾਂ ਤੋਂ ਨਾ ਇਦਾਂ ਗੱਬੇ ਜਿਹੇ ਨੂੰ ਆ ਜਾਊਗਾ। ਇਹਦੇ ਵਿੱਚ ਆਪਾਂ ਹਲਦੀ ਪਾ ਦਾਂਗੇ। ਹਲਦੀ ਇਹਦੇ ਵਿੱਚ ਬਹੁਤੀ ਜ਼ਿਆਦਾ ਨਹੀਂ ਪੈਂਦੀ, ਥੋੜੀ ਜਿਹੀ ਹੀ ਪੈਂਦੀ ਆ। ਤੇ ਇੱਥੇ ਆਪਾਂ ਹਲਦੀ ਨੂੰ ਭੁੰਨ ਲਵਾਂਗੇ।
ਦੇਖੋ, ਹਲਦੀ ਤੇਲ ਦੇ ਵਿੱਚ ਭੁੱਜ ਚੁੱਕੀ ਹੈ, ਕਿਉਂਕਿ ਨਾ ਹਲਦੀ ਕੱਚੀ ਕੱਚੀ ਜੀ ਵਧੀਆ ਨਹੀਂ ਲੱਗਦੀ ਤੇ ਸਾਨੂੰ ਹਲਦੀ ਜਿਹੜੀ ਭੁੱਜੀ ਹੋਈ ਹੀ ਵਧੀਆ ਲੱਗਦੀ। ਆਪਾਂ ਇਹਦੇ ਵਿੱਚ ਹਲਦੀ ਐਦਾਂ ਪਾ ਕੇ ਭੁੰਨ ਲਈ ਆ ਤੇ ਸਾਈਡਾਂ ਤੋਂ ਜਿਹੜਾ ਤੇਲ ਸੀ ਉਹ ਗੱਭੇ ਨੂੰ ਆ ਗਿਆ ਸੀ, ਉਹਦੇ ਵਿੱਚ ਹੀ ਹਲਦੀ ਭੁੱਜ ਚੁੱਕੀ ਆ। ਹੁਣ ਆਪਾਂ ਇਹਨੂੰ ਮਿਲਾ ਦਾਂਗੇ। ਸੇਕ ਨਾ ਆਪਾਂ ਘੱਟ ਕੀਤਾ ਹੋਇਆ ਹੈ ਜੀ। ਹੁਣ ਇਹਦੇ ਵਿੱਚ ਆਪਾਂ ਟੇਸਟ ਦੇ ਅਕੋਰਡਿੰਗ ਨਮਕ ਪਾ ਦੇਵਾਂਗੇ। ਥੋੜੀ ਜਿਹੀ ਪਾਵਾਂਗੇ ਇਹਦੇ ਵਿੱਚ ਆਪਾਂ ਲਾਲ ਮਿਰਚ ਪਾਊਡਰ। ਇਹ ਤਿੱਖੀ ਨਹੀਂ ਹੁੰਦੀ, ਇਹ ਸਿਰਫ ਆਪਾਂ ਕਲਰ ਵਧੀਆ ਲਿਆਉਣ ਦੇ ਲਈ ਪਾਵਾਂਗੇ ਤਾਂ ਜੋ ਸਬਜ਼ੀ ਦੀ ਜਿਹੜੀ ਰੰਗਤ ਆ ਉਹ ਸੋਹਣੀ ਉੱਭਰ ਕੇ ਆਵੇ। ਇਸ ਕਰਕੇ ਨਾ ਆਪਾਂ ਲਾਲ ਮਿਰਚ ਦੀ ਵਰਤੋਂ ਕੀਤੀ ਹੈ। ਵੈਸੇ ਆਪਸ਼ਨਲ ਆ ਪੂਰੀ ਤਰ੍ਹਾਂ, ਅਗਰ ਹੈਗੀ ਹੈ ਤਾਂ ਪਾ ਲਿਓ, ਨਹੀਂ ਹੈਗੀ ਤਾਂ ਇਹਦੇ ਬਿਨਾਂ ਸਰ ਜੂਗਾ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਸੌਰੀ, ਮੈਂ ਇੱਕ ਚੀਜ਼ ਪਾਣੀ ਭੁੱਲ ਗਈ ਆ, ਇਹ 'ਚ ਆਪਾਂ ਧਨੀਆ ਪਾਊਡਰ ਪਾ ਦੇਵਾਂਗੇ। ਥੋੜਾ ਜਿਹਾ ਆਪਾਂ ਇਹਦੇ ਵਿੱਚ ਧਨੀਆ ਪਾਊਡਰ ਪਾ ਦੇਵਾਂਗੇ। ਦੇਖੋ, ਗਰਮ ਮਸਾਲਾ ਹਜੇ ਮੇਰੇ ਘਰ ਦੇ ਕਹਿੰਦੇ ਆ ਵੀ ਗਰਮੀ ਬਹੁਤ ਆ, ਹਜੇ ਤੂੰ ਨਾ ਵਰਤ, ਇਸ ਕਰਕੇ ਮੈਂ ਧਨੀਆ ਪੀਸ ਕੇ ਰੱਖ ਲਿਆ ਏ ਤੇ ਮੈਂ ਧਨੀਆ ਪਾਉਂਦੀ ਆ ਹੁਣ ਸਬਜ਼ੀ ਦੇ ਵਿੱਚ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਲਾ ਦਾਂਗੇ ਤੇ ਗੈਸ ਆਪਾਂ ਘੱਟ ਕੀਤਾ ਹੋਇਆ ਏ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ ਹੁਣ ਇਹਨੂੰ ਆਪਾਂ ਐਵੇਂ ਹੀ ਖੁੱਲਾ ਹੀ ਪਕਾਵਾਂਗੇ ਜੀ ਤੇ ਵਿੱਚ ਵਿੱਚ ਨੂੰ ਆਪਾਂ ਕੜਛੀ ਚਲਾਉਂਦੇ ਰਵਾਂਗੇ ਤੇ ਘੱਟ ਸੇਕ ਦੇ ਉੱਤੇ ਆਪਾਂ ਇਹਨੂੰ ਪਕਾਉਣਾ ਹੈ। ਸਬਜ਼ੀ ਆ ਜਿਹੜੀ ਆਪਾਂ ਫਿਰ ਬਣੇ ਤੋਂ ਬਾਅਦ ਤੁਹਾਨੂੰ ਮਿਲਦੇ ਆ। ਦੇਖੋ, ਸਬਜ਼ੀ ਆਪਣੀ ਬਣ ਗਈ ਆ। ਇੱਥੇ ਨਾ ਮੈਂ ਆਲੂ ਇੱਕ ਤੋੜ ਕੇ ਇਦਾਂ ਦੇਖ ਲਿਆ ਸੀਗਾ ਤੇ ਇੱਧਰ ਆਪਾਂ ਭਿੰਡੀ ਨੂੰ ਵੀ ਐਵੇਂ ਕਰਕੇ ਦੇਖ ਲਿਆ ਸੀ। ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਹੋ ਗਈ ਆ ਤੇ ਇਹਦੇ ਵਿੱਚ ਨਾ ਹੁਣ ਆਪਾਂ ਥੋੜਾ ਜਿਹਾ ਖਟਿਆਸ ਦੇ ਲਈ ਆਮਚੂਰ ਪਾਊਡਰ ਪਾਵਾਂਗੇ। ਦੇਖੋ, ਨਿੰਬੂ ਵਗੈਰਾ ਪਾਉਣ ਦੀ ਕੋਈ ਲੋੜ ਨਹੀਂ ਅਗਰ ਆਮਚੂਰ ਪਾਊਡਰ ਹੈਗਾ ਏ। ਅਗਰ ਆਮਚੂਰ ਪਾਊਡਰ ਨਹੀਂ ਹੈਗਾ ਤਾਂ ਤੁਸੀਂ ਨਿੰਬੂ ਪਾ ਸਕਦੇ ਹੋ, ਵੈਸੇ ਕੋਈ ਜ਼ਰੂਰਤ ਨਹੀਂ ਹੈਗੀ, ਕਿਉਂਕਿ ਜਿਹੜਾ ਚੇੜ ਜਿਹਾ ਹੁੰਦਾ ਏ ਭਿੰਡੀਆਂ ਨੇ ਨਹੀਂ ਛੱਡਿਆ, ਬਿਲਕੁਲ ਵਧੀਆ ਬਣੀਆਂ ਏ। ਆਪਾਂ ਆਮਚੂਰ ਪਾਊਡਰ ਸਿਰਫ ਖੱਟੇਪਣ ਜਿਹੇ ਦੇ ਲਈ ਪਾਇਆ ਏ ਤੇ ਸਬਜ਼ੀ ਆਪਣੀ ਇੱਥੇ ਬਿਲਕੁਲ ਬਣ ਕੇ ਤਿਆਰ ਆ। ਮੈਂ ਹਜੇ ਤੁਹਾਨੂੰ ਇਹ ਨਹੀਂ ਕਹਾਂਗੀ ਕਿ ਸਬਜ਼ੀ ਬਹੁਤ ਸਵਾਦ ਬਣ ਕੇ ਤਿਆਰ ਹੋਈ ਹੈ, ਕਿਉਂਕਿ ਪਹਿਲਾਂ ਮੈਂ ਟੇਸਟ ਕਰਾਂਗੀ, ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ ਕਿੱਦਾਂ ਦੀ ਬਣੀ ਹੈ, ਕਿਉਂਕਿ ਆਪਾਂ ਇਹ ਸਬਜ਼ੀ ਫਸਟ ਟਾਈਮ ਟਰਾਈ ਕਰ ਰਹੇ ਹਾਂ ਨਾ, ਇਸ ਕਰਕੇ ਆਪਾਂ ਨੂੰ ਪਹਿਲਾਂ ਟੇਸਟ ਕਰ ਲਈਏ, ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਦੱਸਦੀ ਹਾਂ। ਆਪਾਂ ਥੋੜੀ ਜਿਹੀ ਸਬਜ਼ੀ ਇੱਧਰ ਟੇਸਟ ਕਰਕੇ ਦੇਖ ਲਵਾਂਗੇ। ਦੇਖੋ ਜੀ, ਇੱਥੇ ਆਪਾਂ ਨੇ ਸਬਜ਼ੀ ਟੇਸਟ ਕਰਕੇ ਦੇਖ ਲਈ ਹੈ। ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਆਪਾਂ ਪਹਿਲੀ ਵਾਰ ਦੇ ਵਿੱਚ ਬਿਲਕੁਲ ਪਰਫੈਕਟ ਸਬਜ਼ੀ ਬਣਾ ਕੇ ਤਿਆਰ ਕੀਤੀ ਹੈ। ਮੈਨੂੰ ਪਹਿਲਾਂ ਇਹ ਸੀਗਾ ਪਤਾ ਨਹੀਂ ਕਿੱਦਾਂ ਦੀ ਬਣੂਗੀ, ਪਰ ਬਹੁਤ ਹੀ ਜ਼ਿਆਦਾ ਲਾਜਵਾਬ ਸਬਜ਼ੀ ਬਣ ਕੇ ਤਿਆਰ ਹੋਈ ਹੈ। ਤੁਸੀਂ ਇਹ ਤਰੀਕੇ ਦੇ ਨਾਲ ਜ਼ਰੂਰ ਸਬਜ਼ੀ ਬਣਾ ਕੇ ਦੇਖਿਓ ਤੇ ਫਿਰ ਤੁਸੀਂ ਇੱਕ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਬਜ਼ੀ ਤੁਹਾਡੇ ਕੋਲੋਂ ਕਿੱਦਾਂ ਦੀ ਬਣੀ ਹੈ। ਅਤੇ ਮੇਰੀ ਵੀਡੀਓ ਜੇ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।